ਲਓ ਜੀ, ਪਹੁੰਚ ਗਏ ਨੇ ਆਪਣੇ ਕੋਲ ਪਿਓਰ ਕਾਟਨ ਦੁਪੱਟੇ ਦੇ ਵਿੱਚ ਡਿਜ਼ਾਈਨ ਪਹੁੰਚੇ ਨੇ ਨਵੇਂ, ਬੜੇ ਸੋਹਣੇ ਸੋਹਣੇ ਆਰਟੀਕਲ ਆ ਗਏ ਆਪਣੇ ਕੋਲ, ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ, ਪ੍ਰਿੰਟ ਦੁਪੱਟਾ ਤੇ ਪ੍ਰਿੰਟ ਸਲਵਾਰ ਹੋਊਗੀ। ਦੇਖੋ ਜੀ, ਹਰੇਕ ਸੂਟ ਦੇ ਚਾਰ ਚਾਰ ਕਲਰ ਹੋਣਗੇ। ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ, ਹਰੇਕ ਡਿਜ਼ਾਈਨ ਦੇ ਚਾਰ ਕਲਰ ਹੋਣਗੇ, ਮਤਲਬ ਲਗਭਗ ਜਿੰਨੇ ਵੀ ਡਿਜ਼ਾਈਨ ਦਿਖਾਵਾਂਗੇ। ਨਵੇਂ ਨਵੇਂ ਡਿਜ਼ਾਈਨ ਆ ਗਏ ਨੇ, ਬਹੁਤ ਪਿਆਰੇ ਪਿਆਰੇ। ਚੈੱਕ ਕਰੀ ਚਲੋ, ਕਾਟਨ ਦੁਪੱਟੇ ਦੇ ਨਾਲ। ਦੇਖੋ ਜੀ, ਪ੍ਰਿੰਟ ਸਲਵਾਰ ਹੋਊਗੀ ਤੇ ਪ੍ਰਿੰਟਡ ਦੁਪੱਟਾ। ਗਰਮੀਆਂ ਦੇ ਤੋਹਫੇ ਪਹੁੰਚ ਗਏ ਨੇ ਭਾਈ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਲੈ ਕੇ ਪਹੁੰਚੇ ਆ ਤੁਹਾਡੇ ਕੋਲੇ ਸਪੈਸ਼ਲ। ਚੈੱਕ ਕਰੋ, ਫੈਂਸੀ ਫੈਂਸੀ ਸੂਟ ਖੁੱਲ ਰਹੇ ਨੇ, ਪੂਰੇ ਟੌਪ ਦੇ ਡਿਜ਼ਾਈਨ। ਦੇਖੋ ਜੀ, ਕਿਆ ਬਾਤ ਹੈ ਜੀ। ਇਹਦੇ ਨਾਲ ਵੀ ਪ੍ਰਿੰਟ ਦੁਪੱਟਾ ਤੇ ਪਲੱਸ ਪ੍ਰਿੰਟ ਸਲਵਾਰ। ਚੈੱਕ ਕਰੀ ਚਲੋ। ਲਓ ਜੀ, ਇੱਕ ਹੋਰ ਡਿਜ਼ਾਈਨ ਪਹੁੰਚ ਗਿਆ। ਦੇਖੋ, ਫੈਂਸੀ ਡਿਜ਼ਾਈਨ, ਨੈਕ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਦੇਖੋ ਜੀ, ਪ੍ਰਿੰਟ ਵਾਲਾ ਚੈੱਕ ਕਰੋ ਜੀ, ਪ੍ਰਿੰਟ ਵਾਲੇ ਨਵੇਂ ਨਵੇਂ ਡਿਜ਼ਾਈਨ ਖੁੱਲ ਰਹੇ ਨੇ। ਦੇਖੋ, ਆਹ ਸਲਵਾਰ ਹੈ ਜੀ ਲਾਈਨਿੰਗ ਵਾਲੀ ਤੇ ਇਹ ਦੁਪੱਟਾ ਕਾਟਨ ਦਾ। ਪੂਰੇ ਮਿੱਠੇ ਰੇਟਾਂ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਹੈ। ਗਰਮੀਆਂ ਦੇ ਤੋਹਫੇ, ਫੈਂਸੀ ਫੈਂਸੀ ਸੂਟ ਚੱਕ ਲਓ ਭਾਈ। ਦੇਖੋ ਜੀ, ਕਿਸ਼ਮਿਸ਼ ਵਰਕ ਦੇ ਨਾਲ ਆ ਇਹ। ਦੇਖੋ ਡਿਜ਼ਾਈਨ ਚੈੱਕ ਕਰੀ ਚੱਲੋ। ਤੁਹਾਨੂੰ ਦੱਸਿਆ ਵੀ ਹਰੇਕ ਡਿਜ਼ਾਈਨ ਦੇ ਇਹਨਾਂ ਵਿੱਚ ਇੱਕ ਇੱਕ ਸੂਟ ਖੋਲ ਕੇ ਦਿਖਾ ਰਿਹਾ ਤੁਹਾਨੂੰ। ਆਪਣੇ ਕੋਲੇ ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਅਵੇਲੇਬਲ ਨੇ ਭਾਈ। ਬਿਲਕੁਲ ਲੇਟੈਸਟ ਕੁਆਲਿਟੀ ਪਹੁੰਚ ਚੁੱਕੀ ਹੈ, ਬਹੁਤ ਹੀ ਟੌਪ ਦੀ, ਪਿਓਰ ਕਾਟਨ ਦੇ ਵਿੱਚ। ਦੇਖੋ ਜੀ, ਇਹਦੇ ਗਲੇ ਤੇ ਵਰਕ ਹੋਇਆ ਹੋਇਆ। ਆ ਲਓ, ਚੈੱਕ ਕਰ ਸਕਦੇ ਹੋ। ਦੇਖੋ ਭਾਈ, ਨਵੇਂ ਨਵੇਂ ਆਰਟੀਕਲ ਖੁੱਲ ਰਹੇ ਨੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਚੈੱਕ ਕਰੀ ਚਲੋ, ਟੌਪ ਕੁਆਲਿਟੀ ਡਿਜ਼ਾਈਨ ਖੁੱਲ ਗਏ ਭਾਈ। ਹਰੀਸ਼ਕਾ, ਦੇਖੋ, ਕੰਪਨੀ ਦਾ ਮਾਲ ਹੈ ਹਰੀਸ਼ਕਾ। ਗੋਟਾ ਪੱਤੀ ਨਾਲ ਲੈਸ ਪੱਟੀ ਲੱਗੀ ਆ ਗਲੇ ਤੇ। ਇਹ ਪ੍ਰਿੰਟ ਸਲਵਾਰ ਤੇ ਆ ਦੁਪੱਟਾ। ਲਓ ਜੀ, ਲਾਈਨਾਂ ਵਾਲਾ ਡਿਜ਼ਾਈਨ ਖੁੱਲ ਰਿਹਾ ਬਲੈਕ ਗ੍ਰੇ ਕਲਰ ਦੇ ਵਿੱਚ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਯੂਨੀਕ। ਦੇਖੋ ਜੀ, ਕੀ ਬਾਤ ਹੈ ਜੀ। ਲਓ ਜੀ, ਇਹ ਸਾਰੇ ਨਵੇਂ ਡਿਜ਼ਾਈਨ ਪਹੁੰਚ ਗਏ ਨੇ ਭਾਈ, ਥੋੜੀ ਸੇਵਾ ਦੇ ਵਿੱਚ ਲੈ ਕੇ ਪਹੁੰਚ ਗਿਆ। ਪਿਓਰ ਕਾਟਨ ਦੁਪੱਟੇ ਦੇ ਨਾਲ ਮਾਲ ਆ ਗਿਆ, ਚੈੱਕ ਕਰ ਲਓ। ਦੇਖੋ ਜੀ, ਲਓ ਜੀ, ਸੁਪਰ ਤੋਂ ਸੁਪਰ ਡਿਜ਼ਾਈਨ ਖੁੱਲ ਰਹੇ ਨੇ ਭਾਈ ਟੌਪ ਦੇ। ਦੇਖੋ, ਡਿਜ਼ਾਈਨ ਆਪਣੇ ਕੋਲੇ ਪਹੁੰਚੇ ਨੇ, ਲਗਭਗ ਪੰਦਰਾਂ ਤੋਂ ਵੀਹ ਡਿਜ਼ਾਈਨ ਹੋਣਗੇ ਅਲੱਗ-ਅਲੱਗ। ਸਾਰਿਆਂ ਦਾ ਤੁਹਾਨੂੰ ਇੱਕ ਇੱਕ ਪੀਸ ਖੋਲ ਕੇ ਦਿਖਾ ਰਿਹਾ। ਦੇਖੋ ਜੀ, ਚੈੱਕ ਕਰੀ ਚਲੋ। ਲਓ ਜੀ, ਪੂਰੇ ਫਾਇਦੇ ਨਾਲ ਆ ਗਿਆ ਮਾਲ ਆਪਣੇ ਕੋਲ ਇਹ। ਰੇਟ ਤੁਹਾਨੂੰ ਭਾਈ ਸ਼ਾਪ ਤੇ ਪਹੁੰਚ ਕੇ ਪਤਾ ਕਰਨਾ ਪਊਗਾ, ਕਿਉਂਕਿ ਰੇਟ ਦੱਸਣਾ ਸਾਡੀ ਮਜਬੂਰੀ ਹੈ, ਨਾ ਦੱਸਣਾ ਸੌਰੀ। ਦੇਖੋ, ਚੈੱਕ ਕਰੀ ਚਲੋ ਨਵੇਂ ਡਿਜ਼ਾਈਨਾਂ ਦੇ ਵਿੱਚ। ਇੱਕ ਦੁਪੱਟਾ ਵੀ ਖੋਲ ਕੇ ਦਿਖਾਓ ਇਹਦਾ ਪੂਰਾ, ਇਹਦਾ ਖੋਲ੍ਹੋ। ਦੇਖੋ ਜੀ, ਮਿਰਰ ਵਰਕ ਦੇ ਵਿੱਚ ਹੈ ਇਹ। ਦੇਖੋ, ਗਲੇ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਇਹਦੇ। ਇਹਦੀ ਸਲਵਾਰ ਆ ਦੇਖੋ, ਦੁਪੱਟਾ ਐਵੇਂ ਹੋਊਗਾ ਸਾਰਿਆਂ ਨਾਲ, ਕਾਟਨ ਦੇ ਦੁਪੱਟੇ ਪ੍ਰਿੰਟ ਵਾਲੇ। ਦੇਖੋ ਜੀ, ਚੈੱਕ ਕਰ ਲਓ, ਕੱਟ ਪੂਰੀ ਪੂਰੀ ਆਊਗੀ ਜਿੰਨੀ ਵੀ ਸੂਟ ਤੁਹਾਨੂੰ ਖੋਲ ਖੋਲ ਕੇ ਦਿਖਾ ਰਿਹਾ। ਦੇਖੋ, ਪੈਚ ਵਰਕ ਆ, ਬਹੁਤ ਪਿਆਰਾ ਡਿਜ਼ਾਈਨ ਆ। ਇਹਦੇ ਨਾਲ ਵੀ ਪ੍ਰਿੰਟ ਸਲਵਾਰ ਤੇ ਪ੍ਰਿੰਟਡ ਦੁਪੱਟਾ ਆਊਗਾ। ਦੇਖੋ ਜੀ, ਚੈੱਕ ਕਰੀ ਚਲੋ, ਸੋਹਣੇ ਸੋਹਣੇ ਰੰਗ ਖੁੱਲ ਗਏ, ਗਰਮੀਆਂ ਦੇ ਤੋਹਫੇ ਆ ਗਏ ਨੇ Dasmesh Cloth House HODLA KALAN ਵਿਖੇ। ਦੇਖੋ ਜੀ, ਜ਼ਿਲ੍ਹਾ ਮਾਨਸਾ। ਦੇਖੋ, ਚੈੱਕ ਕਰੀ ਚਲੋ। ਲੋਕੇਸ਼ਨ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਹਾਂ ਆਪਾਂ। ਲੋਕੇਸ਼ਨ ਵੈਸੇ ਫੋਨ ਤੇ ਕੱਢਣੀ ਵੀ ਦਿਖਾਈ ਸੀਗੀ, ਤੇ ਬਾਕੀ ਤੁਸੀਂ ਮੈਪ ਦੇ ਰਾਹੀਂ ਲੋਕੇਸ਼ਨ ਪਤਾ ਕਰ ਸਕਦੇ ਹੋ ਭਾਈ। Dasmesh Cloth House, HODLA KALAN, ਜ਼ਿਲ੍ਹਾ ਮਾਨਸਾ, ਨੀਅਰ ਭੀਖੀ। ਦੇਖੋ ਜੀ, ਡਿਜ਼ਾਈਨ ਦੇਖੋ, ਧੜਾ ਧੜ ਖੁੱਲ ਗਏ, ਨਵੇਂ ਨਵੇਂ ਤੋਹਫੇ ਆ ਗਏ ਭਾਈ ਗਰਮੀਆਂ ਦੇ। ਕਿਆ ਬਾਤ ਹੈ ਜੀ। ਦੇਖੋ ਸਲਵਾਰ ਦੇਖੋ ਇਹਦੀ, ਲਾ ਦੇਣੀ ਲਸਰਾਂ ਵਾਲੀ ਸਲਵਾਰ ਹੈ। ਇੱਕ ਹੋਰ ਡਿਜ਼ਾਈਨ ਖੁੱਲਿਆ ਬਟਨਾਂ ਵਾਲਾ, ਇਹਦੇ ਬਟਨ ਲੱਗਿਆ ਫੈਂਸੀ, ਤੇ ਲੈਣ ਵਾਲੀ ਸਲਵਾਰ ਆਊਗੀ ਇਹਦੀ। ਦੁਪੱਟਾ ਚੈੱਕ ਕਰਾਓ ਜੀ ਖੋਲ ਕੇ, ਕਿਆ ਬਾਤ ਹੈ ਜੀ। ਦੁਪੱਟਾ ਹੈਗਾ ਫੁੱਲ ਕੱਟ ਦੇ ਵਿੱਚ, ਬਿਲਕੁਲ ਨਿਊ ਆਰਟੀਕਲ ਖੁੱਲਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਡਿਜ਼ਾਈਨ ਸੂਟ ਦਾ ਤੁਸੀਂ ਦੇਖ ਹੀ ਲਿਆ ਗਾ। ਦੇਖੋ ਜੀ, ਕਿਆ ਬਾਤ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਗਲੇ ਤੇ ਲੈਸ ਪੱਟੀ ਲੱਗੀ ਹੈ, ਫੈਂਸੀ ਵਰਕ ਹੋਇਆ, ਕਿਸ਼ਮਿਸ਼ ਵਰਕ। ਇਹ ਆ ਗਿਆ ਫੈਂਸੀ ਦੁਪੱਟਾ। ਲਓ ਜੀ, ਇੱਕ ਹੋਰ ਡਿਜ਼ਾਈਨ ਆ ਗਿਆ, ਇਹਦੇ ਵੀ ਕਿਸ਼ਮਿਸ਼ ਵਰਕ ਹੋਇਆ। ਕਿਆ ਬਾਤ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਖੁੱਲਿਆ, ਬਿਲਕੁਲ ਯੂਨੀਕ ਡਿਜ਼ਾਈਨ ਖੁੱਲਿਆ ਜੀ। ਦੇਖੋ ਭਾਈ, ਇਹ ਸਲਵਾਰ ਹੈ ਜੀ। ਲਓ ਜੀ, ਇਹ ਦੁਪੱਟਾ ਪਹੁੰਚ ਗਿਆ ਨੇ, ਬਹੁਤ ਸੋਹਣਾ ਸੂਟ ਹੈ। ਆ ਲਓ, ਇਹਦੇ ਵਿੱਚ ਕਲਰ ਆ ਗਏ, ਸੋ ਇਹ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ, ਸਾਰਿਆਂ ਨੂੰ ਦੱਸਿਆ ਵੀ ਚਾਰ ਚਾਰ ਕਲਰ, ਡਿਜ਼ਾਈਨ ਹੋਰ ਵੀ ਬਹੁਤ ਨੇ। ਸੋ ਆਪਣੇ ਕੋਲੇ ਟਾਈਮ ਘੱਟ ਹੁੰਦਾ, ਇਸ ਕਰਕੇ ਜਿੰਨੇ ਕੁ ਡਿਜ਼ਾਈਨ ਸਾਡੇ ਤੋਂ ਦਿਖਾਏ ਗਏ ਤੁਹਾਨੂੰ ਦਿਖਾਏ। ਬਾਕੀ ਤੁਸੀਂ ਸ਼ਾਪ ਤੇ ਪਹੁੰਚ ਕੇ ਵਿਜ਼ਿਟ ਕਰ ਸਕਦੇ ਹੋ, ਖਰੀਦ ਸਕਦੇ ਹੋ ਤੇ ਰੇਟ ਪਤਾ ਕਰ ਸਕਦੇ ਹੋ। ਸੋ ਸਾਡੇ ਨਾਲ ਜੁੜੇ ਰਹਿਣ ਲਈ ਸ਼ੁਕਰੀਆ ਜੀ। ਨਵੇਂ ਸੋਹਣੇ ਸੋਹਣੇ ਆਰਟੀਕਲ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸੋ ਸ਼ੁਕਰੀਆ, ਧੰਨਵਾਦ ਜੀ, ਜੀ ਆਇਆਂ ਨੂੰ।